ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੁਭਾਸ਼ ਸ਼ਰਮਾ ਦੇ ਵੱਲੋਂ ਅੱਜ ਆਪਣੇ ਸਮਰਥਕਾਂ ਦੇ ਸਮੇਤ ਰਿਟਰਨਿੰਗ ਅਫਸਰ ਰੂਪਨਗਰ ਦੇ ਕੋਲ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਹਨ।
ਸਰ, ਸਾਹਮਣੇ।
ਇਸ ਮੌਕੇ ਕੇਂਦਰੀ ਮੰਤਰੀ ਗਜੇਂਦਰ ਸਿਖਾਵਤ ਤੋਂ ਇਲਾਵਾ ਲੋਕ ਸਭਾ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਅਤੇ ਭਾਜਪਾ ਜ਼ਿਲ੍ਹਾ ਪ੍ਰਧਾਨ ਅਜੇ ਵੀਰ ਸਿੰਘ ਲਾਲਪੁਰਾ ਵੀ ਮੌਜੂਦ ਸਨ। ਸੁਭਾਸ਼ ਸ਼ਰਮਾ ਨੇ ਕਿਹਾ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ narendra modi ਦੇ ਹੱਕ ਦੇ ਵਿੱਚ ਲਹਿਰ ਚੱਲ ਰਹੀ ਹੈ ਅਤੇ ਪੰਜਾਬ ਦੇ ਵਿੱਚ ਇਹ ਲਹਿਰ ਹੋਰ ਵੀ ਜ਼ਿਆਦਾ ਮਜ਼ਬੂਤ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਇਸ ਵਾਰ ਇਤਿਹਾਸ ਸਿਰਜਣ ਦੇ ਵੱਲ ਵਧ ਰਹੇ ਹਨ।
ਸ਼੍ਰੀ Anandpur Sahib ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਆ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ narendra modi ਜੀ ਦੀ ਲਹਿਰ ਚੱਲ ਰਹੀ ਹੈ, ਪੰਜਾਬ 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ ਪੰਜਾਬ ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ।
ਮੋਬਾਈਲ ਆ ਰਿਹਾ ਮੋਬਾਈਲ। ਉੱਪਰ ਚੱਕ ਲੈਣ ਸਰ।
ਪੰਜਾਬ ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਪੰਜਾਬ 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ ਪੰਜਾਬ 'ਚ ਵੀ ਔਰ ਸ਼੍ਰੀ Anandpur Sahib 'ਚ ਵੀ ਕਮਲ ਖਿਲਣਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ, ਕਿੱਦਾਂ ਚੱਲੂਗੀ ਮੁਹਿੰਮ ਫਿਰ?
ਕਿਸਾਨਾਂ ਦਾ ਕਿਸਾਨਾਂ ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ। ਕੁਝ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ।
ਅੱਛਾ ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ 'ਚ ਉਤਰੇ?
narendra modi ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ ਪੰਜਾਬ ਨਾਲ ਠੱਗੀ, ਧੋਖਾਧੜੀ ਔਰ ਸ਼੍ਰੀ Anandpur Sahib ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਸ ਔਰ ਰੇਤ ਮਾਫੀਆ ਨੂੰ ਸ਼੍ਰੀ Anandpur Sahib ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ I T ਦਾ ਸਾਡਾ ਹੱਬ ਹੈ ਉਹਨੂੰ ਬੰਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ ਮਿਲੇਗਾ।
ਇਹੀ ਇਹੀ ਮੁੱਦੇ ਲੈ ਕੇ।
ਸੁਭਾਸ਼ ਜੀ।